ਅੱਜ ਮੈਂ ਦੋ ਤਿੰਨ ਸ਼ੇਅਰ ਤੁਹਾਨੂੰ ਸੁਣਾਉਂਦਾ ਹਾਂ। ਅਸੀਂ ਤਾਂ ਅਜ਼ਾਦੀ ਲਈ ਬੜੇ ਦੁੱਖ ਝੱਲੇ ਹੈ, ਬੱਚੇ ਸਾਡੇ ਫੇਰ ਵੀ ਵਿਦੇਸ਼ਾਂ ਵਿੱਚ ਚੱਲੇ ਹੈ। ਬੱਚੇ ਸਾਡੇ ਫੇਰ ਵੀ ਵਿਦੇਸ਼ਾਂ 'ਚ ਗੁਲਾਮ ਹੋਣ ਚੱਲੇ ਹੈ। ਬੁੱਢੇ ਮਾਂ ਪਿਓ ਨੂੰ ਛੱਡ ਕੇ ਪੁੱਤਰ ਤੁਰ ਗਏ ਕੱਲੇ ਕੱਲੇ ਹੈ। ਇੱਥੇ ਕੋਈ ਰੋਟੀ ਦੀ ਘਾਟ ਨਹੀਂ, ਇਹ ਗੰਦੇ ਸਿਸਟਮ ਨੇ ਘੱਲੇ ਹੈ। ਦੱਸੋ ਕਿਵੇਂ ਅਸੀਂ ਹੁੰਦੇ ਇਹੋ ਜਿਹੇ ਵਿਹਾਰ ਨੂੰ, ਸਾਡੀਆਂ ਗਲਤੀਆਂ 'ਤੇ ਲਾਂਭਾ ਦਿੰਦੇ ਸਰਕਾਰ ਨੂੰ, ਸਾਡੀਆਂ ਗਲਤੀਆਂ 'ਤੇ ਲਾਂਭਾ ਦਿੰਦੇ ਸਰਕਾਰ ਨੂੰ। ਸੱਚੀਆਂ ਗੱਲਾਂ। ਸੱਚੀ ਗੱਲ ਕਰਨ ਵਾਲੇ ਨੂੰ ਝੂਠਾ ਬਣਾਉਣਾ ਸਾਡੀ ਸੋਚ ਬਣ ਗਈ ਹੈ। ਉਸ ਦੇ ਚੰਗੇ ਵਕਤ ਨੂੰ ਵੀ ਉਹਦਾ ਵਖਤ ਬਣਾ ਦੇਣਾ ਸਾਡੀ ਸੋਚ ਬਣ ਗਈ ਹੈ। ਝੂਠੇ ਨੂੰ ਕੁਰਸੀ 'ਤੇ ਬਿਠਾਉਣਾ ਤੇ ਸੱਚੇ ਤੋਂ ਕੁਰਸੀ ਖੋਹਣਾ ਸਾਡੀ ਸੋਚ ਬਣ ਗਈ ਹੈ। ਮਾਂ ਪਿਓ ਨੂੰ ਬਿਰਧ ਆਸ਼ਰਮ ਛੱਡ ਕੇ ਪੱਥਰਾਂ 'ਚੋਂ ਰੱਬ ਭਾਲਣਾ, ਪੱਥਰਾਂ 'ਚੋਂ ਰੱਬ ਲੱਭਣਾ ਸਾਡੀ ਸੋਚ ਬਣ ਗਈ ਹੈ। ਅੱਕਾਂ ਦੇ ਬੀਜ ਬੀਜ ਕੇ ਖਾਣ ਨੂੰ ਅੰਬ ਲੱਭਣੇ ਸਾਡੀ ਸੋਚ ਬਣ ਗਈ ਹੈ। ਗੁਰਾਂ ਦਿੱਤਾ ਸੰਧੂ ਕਹੇ, ਆਪਣੇ ਹੱਥੀਂ, ਆਪਣੇ ਹੱਥੀਂ ਆਪਣੇ ਪੈਰ ਕੁਹਾੜਾ ਮਾਰਨਾ ਸਾਡੀ ਸੋਚ ਬਣ ਗਈ ਹੈ, ਸਾਡੀ ਸੋਚ ਬਣ ਗਈ ਹੈ। ਲੋਕਾਂ ਲਈ ਚੰਗਾ ਹੁੰਦਾ ਸੀ ਉਹ ਇਨਸਾਨ, ਮੈਨੂੰ ਦੱਸੋ ਯਾਰ, ਉਹ ਜਿਉਂਦਾ ਹੈ ਕਿ ਮਰ ਗਿਆ? ਬੜਾ ਮਹਾਨ ਸੀ ਉਹ ਸੱਚ ਲਈ ਮਰਨ ਵਾਲਾ। ਕਿਸੇ ਨੇ ਦੱਸਿਆ ਕਿ ਲੋਕ ਸੇਵਾ ਵਿੱਚ ਉਹਦਾ ਵਿਕ ਮਕਾਨ ਕਰ ਗਿਆ। ਉਹ ਤਾਂ ਜਦੋਂ ਰਾਜ ਸੱਤਾ ਵਿੱਚ ਆਇਆ ਹੈ, ਉਹ ਤਾਂ ਜਦੋਂ ਦਾ ਰਾਜ ਸੱਤਾ ਵਿੱਚ ਆਇਆ ਹੈ, ਸੱਚ ਜਾਣਿਓ ਇੰਜ ਲੱਗਦਾ ਉਹ ਤੋਂ ਰੱਬ ਵੀ ਡਰ ਗਿਆ। ਅੱਜ ਕੱਲ੍ਹ ਉਹ ਨਸ਼ਾ ਮੰਤਰੀ ਹੈ ਸਰਕਾਰ ਵਿੱਚ, ਉਹਦਾ ਅੰਦਰਲਾ ਇਨਸਾਨ ਖੁਦਕੁਸ਼ੀ ਕਰ ਗਿਆ। ਕੀ ਬਣੂ ਮੇਰੇ ਪੰਜਾਬ ਦਾ? ਇਹ ਬੁਰੀ ਖਬਰ ਸੁਣ ਕੇ ਗੁਰਾਂ ਦਿੱਤਾ ਸੰਧੂ ਦਾ ਮਨ ਭਰ ਗਿਆ, ਗੁਰਾਂ ਦਿੱਤਾ ਸੰਧੂ ਦਾ ਮਨ ਭਰ ਗਿਆ।